Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਖਬਰ ਸਾਹਮਣੇ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਸਕਾਰਪੀਓ ਚੋਰੀ ਕਰ ਲਈ ਗਈ ਹੈ ਚੋਰਾਂ ਨੇ, ਉਹ ਵੀ ਇੱਕ MC ਦੀ। ਉਸੇ ਇਲਾਕੇ ਦੇ ਵਿੱਚ ਜਾ ਕੇ ਜਿੱਥੋਂ ਦਾ ਇਲਾਕੇ ਦਾ MC ਸੀ, ਉੱਥੋਂ ਦੀ ਜਿਹੜਾ ਸਕਾਰਪੀਓ ਚੋਰੀ ਕਰਕੇ ਲੈ ਜਾਂਦੇ ਆ ਚੋਰ। CCTV video ਸਾਹਮਣੇ ਆਈ ਆ, ਦੇਖੋ ਕਿਵੇਂ ਸਕਾਰਪੀਓ ਜਿਹੜੀ ਹੈ ਇਹਨਾਂ ਦੇ ਵੱਲੋਂ ਬੋਨਟ ਚੱਕ ਕੇ ਪਹਿਲਾਂ ਸਟਾਰਟ ਕੀਤੀ ਗਈ, ਜਗਾੜ ਲਾ ਕੇ ਸਟਾਰਟ ਕੀਤੀ ਤੇ ਇਸ ਤੋਂ ਬਾਅਦ ਲੈ ਕੇ ਸਕਾਰਪੀਓ ਫਰਾਰ ਹੋ ਜਾਂਦੇ ਆ। ਇਹ ਦੱਸਿਆ ਜਾ ਰਿਹਾ ਕਿ ਪ੍ਰੀਤ ਨਗਰ ਕਲੋਨੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਇਹ ਸਕਾਰਪੀਓ ਜਿਹੜੀ ਹੈ ਇਹ MC ਦੀ ਹੈ, ਮੌਕੇ ਦੇ MC ਦੀ ਇਹ ਸਕਾਰਪੀਓ ਹੈ ਜਿਸ ਦੀ ਇਹ ਚੋਰ ਚੋਰੀ ਕਰਕੇ ਲੈ ਗਿਆ। ਦੇਖੋ ਕਿਵੇਂ ਧੱਕਾ ਲਾ ਰਿਹਾ, ਨਾਲੇ ਟਾਕੀ ਜਿਹੜੀ ਹੈ ਖੋਲ ਲਈ ਹੈ ਡਰਾਈਵਰ ਸਾਈਡ ਦੀ, ਜਗਾੜ ਲਾਇਆ ਕੋਈ ਤੇ ਉਸ ਤੋਂ ਬਾਅਦ ਜਿਹੜਾ ਸਟਾਰਟ ਕੀਤੀ ਤੇ ਫਿਰ ਜਿਹੜਾ ਇਹ ਲੈ ਜਾਂਦੇ ਆ। ਦੇਖੋ ਮੂੰਹ ਬੰਨ ਕੇ ਆਉਂਦੇ ਆ ਦੋ ਲੁਟੇਰੇ, ਆਸੇ-ਪਾਸੇ ਪਹਿਲਾਂ ਦੇਖਦੇ ਆ ਕਿ ਕੋਈ ਹੈ ਤਾਂ ਨਹੀਂ, ਪਰ ਜਦੋਂ ਦੇਖ ਲੈਂਦੇ ਆ ਇੱਕ ਸਕਾਰਪੀਓ ਖੜੀ ਹੈ ਤੇ ਕੋਈ ਹੋਰ ਹੈ ਨਹੀਂ, ਸੁੰਨ ਸਰਾਂ ਦੇ ਵਿੱਚ ਖੜੀ ਹੈ, ਕਿਉਂਕਿ ਦੇਖਣ ਨੂੰ ਵੀ ਅਜਿਹਾ ਲੱਗ ਰਿਹਾ ਜਿਵੇਂ ਕਲੋਨੀ ਦੇ ਵਿੱਚ ਕੋਈ ਜਿਹੜਾ ਇੱਕ ਦੋ ਪਲਾਟ ਜਿਹੜੇ ਆ ਖਾਲੀ ਪਏ ਹੁੰਦੇ ਆ, ਕਿਉਂਕਿ ਜਿਸ ਹਿਸਾਬ ਦਾ ਦੇਖੋ ਕਿਵੇਂ ਖੱਬਲ ਜਿਹੜਾ ਉੱਗਿਆ ਹੋਇਆਗਾ, ਤਾਂ ਦੇਖ ਕੇ ਸਾਈਡ ਜੇ ਤੇ ਨਾਲ ਦੀ ਨਾਲ ਬੋਨਟ ਖੋਲ ਲੈਂਦੇ ਆ ਕੋਈ ਜੁਗਾੜ ਲਾ ਕੇ, ਉਸ ਤੋਂ ਬਾਅਦ ਬੋਨਟ ਖੋਲਣ ਤੋਂ ਬਾਅਦ ਧੱਕਾ ਲਾ ਕੇ ਪਿੱਛੇ ਲੈ ਜਾਂਦੇ ਤੇ ਫਿਰ ਸਟਾਰਟ ਕਰਕੇ ਲੈ ਜਾਂਦੇ ਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, MC ਸੀ ਮੌਕੇ ਦਾ ਜਿਸ ਦੀ ਸਕਾਰਪੀਓ, ਪ੍ਰੀਤ ਨਗਰ ਕਲੋਨੀ। ਦੱਸ ਦਈਏ ਕਿ ਫਿਰੋਜ਼ਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲੁਟੇਰਿਆਂ ਨੇ ਜਿਹੜਾ ਇੱਕ ਨਵੀਂ